ਤਾਂ ਤੁਸੀਂ ਸਾਰਿਆਂ ਨੇ ਸੁਣ ਲਈ ਹੋਊਗੀ, ਹਰਜਿੰਦਰ ਸਿੰਘ ਨਾਂ ਦਾ ਮੁੰਡਾ ਫਲੋਰੀਡਾ ਦੇ ਵਿੱਚ ਰੋਂਗ ਯੂ ਟਰਨ ਲੈ ਰਿਹਾ ਸੀ, ਜਿਸ ਕਰਕੇ ਐਕਸੀਡੈਂਟ ਦੇ ਵਿੱਚ ਤਿੰਨ ਬੰਦਿਆਂ ਦੀ ਮੌਕੇ ਤੇ ਮੌਤ ਹੋ ਗਈ। ਇਸ ਕਰਕੇ ਵੀਰ ਨੂੰ 45 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਆ। ਇਹੀ ਸੇਮ ਇਨਸੀਡੈਂਟ 2021 ਦੇ ਵਿੱਚ ਹੋਇਆ ਸੀ, ਜਿਸ ਵਿੱਚ ਚਾਰ ਬੰਦਿਆਂ ਦੀ ਮੌਕੇ ਤੇ ਮੌਤ ਹੋ ਗਈ ਸੀ। ਉਸ ਬਾਈ ਨੂੰ ਉਸ ਵੇਲੇ 110 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਸੀ। ਉਸ ਵੇਲੇ ਇੱਕ ਪਟੀਸ਼ਨ ਸਟਾਰਟ ਕੀਤਾ ਗਿਆ ਸੀ, ਜਿਹਦੇ ਵਿੱਚ 50 ਲੱਖ ਤੋਂ ਵੱਧ ਲੋਕਾਂ ਨੇ ਸਾਈਨ ਕੀਤਾ ਸੀ ਤੇ ਉਸ 50 ਲੱਖ ਦੇ ਸਾਈਨ ਕਰਕੇ ਬਾਈ ਦੀ ਸਜ਼ਾ 100 ਸਾਲ ਮਾਫ ਕਰ ਦਿੱਤੀ ਗਈ ਸੀ। ਹੁਣ ਸੇਮ ਪਟੀਸ਼ਨ ਆਪਾਂ ਪੰਜਾਬੀ ਭਰਾ ਲਈ ਰੈਡੀ ਕੀਤਾ ਵਾ। ਤੁਹਾਨੂੰ ਮੇਰੀ ਬਾਇਓ ਦੇ ਵਿੱਚ ਉਹਦਾ ਲਿੰਕ ਮਿਲ ਜੂਗਾ, ਤੁਸੀਂ ਉੱਥੇ ਜਾ ਕੇ ਸਾਈਨ ਕਰਨਾ ਵਾ, ਤਾਂ ਕਿ ਵੱਧ ਤੋਂ ਵੱਧ ਬੰਦੇ ਇੱਥੇ ਜਾ ਕੇ ਸਾਈਨ ਕਰਨ, ਤਾਂ ਕਿ ਆਪਾਂ ਵੀ ਬਾਈ ਦੀ ਸਜ਼ਾ ਘਟਾ ਸਕੀਏ। ਕਿਉਂਕਿ ਯਾਰ ਗਲਤੀ ਹਰ ਬੰਦੇ ਤੋਂ ਹੁੰਦੀ ਆ, ਪਰ 45 ਸਾਲ ਦੀ ਸਜ਼ਾ ਬਹੁਤ ਜ਼ਿਆਦਾ ਹੁੰਦੀ ਆ। ਬਾਈ ਦੀ ਸਾਰੀ ਜ਼ਿੰਦਗੀ ਰੁਲ ਜਾਣੀ ਆ। ਇਸ ਕਰਕੇ ਸਾਈਨ ਕਰੋ ਤੁਸੀਂ ਸਾਰਿਆਂ ਨੇ ਜਾ ਕੇ, ਤਾਂ ਕਿ ਬਾਈ ਦੀ ਸਜ਼ਾ ਘਟ ਕੇ ਕੋਈ 5-10 ਸਾਲ ਰਹਿ ਜੇ। ਤੁਸੀਂ ਹਰ ਫੋਟੋ ਦੇ ਵਿੱਚ ਦੇਖ ਲਓ, ਬਾਈ ਬਿਲਕੁਲ ਸੁੰਨ ਪਿਆ ਵਾ। ਬਾਈ ਨੂੰ ਆਪਣੇ ਆਪ ਤੇ ਇੰਨਾ ਕੁ ਜ਼ਿਆਦਾ ਪਛਤਾਵਾ ਹੋ ਰਿਹਾ ਹੋਊਗਾ ਨਾ, ਬਾਈ ਤੋਂ ਇੰਨੀ ਵੱਡੀ ਗਲਤੀ ਹੋ ਗਈ ਆ, ਬਾਈ ਨੂੰ ਆਪਣੀ ਗਲਤੀ ਮਹਿਸੂਸ ਹੋ ਰਹੀ ਆ। ਸੋ ਪਲੀਜ਼ ਬਾਈ ਨੂੰ ਸਪੋਰਟ ਕਰੋ ਜਾ ਕੇ ਯਾਰ, ਜਲਦੀ ਤੋਂ ਜਲਦੀ ਸਾਈਨ ਕਰੋ ਤੇ ਆਪਣੇ ਪੰਜਾਬੀ ਭਰਾਵਾਂ ਨੂੰ ਸਪੋਰਟ ਕਰੋ, ਤਾਂ ਕਿ ਵੀਰ ਦੀ ਸਜ਼ਾ ਸਿਰਫ ਘਟ ਕੇ 5 ਤੋਂ 10 ਸਾਲ ਰਹਿ ਜੇ।